ਜਿਸ ਬੱਚੇ ਦਾ ਪਿੰਡ ਆ, ਉਹ ਜਸ਼ਨਪ੍ਰੀਤ ਸਿੰਘ ਦਾ ਪਿੰਡ ਸੰਘੌਰ ਆ ਭਾਜੀ। ਤੇ ਇੱਕ ਤਰੀਕ ਰਾਤ ਨੂੰ ਉਸ ਬੱਚੇ ਦੇ ਬਿਆਨਾਂ ਅਨੁਸਾਰ ਵੀ ਬੱਚਿਆਂ ਨਾਲ ਲੜਾਈ ਹੋਈ, ਤਿੰਨ ਬੱਚੇ ਚਕਰਾਜੇ ਦੇ ਨੇ ਜਿਨ੍ਹਾਂ ਨੇ ਉਹਨੂੰ ਕੁੱਟਮਾਰ ਕੀਤੀ। ਦੋ ਤਰੀਕ ਨੂੰ ਮੁੰਡਾ ਜੋਬਨ ਸ- ਪਿੰਡ ਖੁਸ਼ੀਪੁਰ ਦਾ, ਉਸ ਨੂੰ ਦਵਾਈ ਲਿਆ ਕੇ ਦਿੰਦਾ। ਸ਼ਮਸ਼ਾਨ ਘਾਟ ਖੁਸ਼ੀਪੁਰ ਦੇ ਵਿੱਚ ਇਹ ਬੱਚਿਆਂ ਨੇ ਉਹਨਾਂ ਨੇ ਵੀਡੀਓ ਬਣਾਉਂਦੇ ਨੇ ਪਿਆਈ ਹੈ, ਫੋਰਸ ਕੀਤਾ ਪਿਆਉਣ ਨੂੰ। ਉਸ ਤੋਂ ਬਾਅਦ ਬੱਚੇ ਨੇ ਦੋ ਤਰੀਕ ਨੂੰ ਹੀ ਜਿਹੜੀ ਹੈ ਪ- ਦਵਾਈ ਹੈ ਘਾਹ ਮਾਰਨ ਵਾਲੀ, ਉਹ ਸ਼ੀਸ਼ੀ ਪੂਰੀ ਦੀ ਪੂਰੀ ਪੀ ਲਈ। ਉਸ ਤੋਂ ਬਾਅਦ ਉਸ ਨੂੰ ਹਸਪੀਟਲ 'ਚ ਲੈ ਕੇ ਗਏ ਓਬਰਾਏ ਹਸਪੀਟਲ, ਜਿੱਥੇ ਉਸ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ। ਫਿਰ ਅਟਲਾਂਟਿਸ ਹਸਪੀਟਲ ਅੰਮ੍ਰਿਤਸਰ ਪੁਤਲੀ ਘਰ ਦੇ ਨੇੜੇ, ਉੱਥੇ ਦਾਖਲ ਕਰਵਾਇਆ ਗਿਆ, ਜੋ ਪਹਿਲੇ ਦਿਨ ਤੋਂ ਹੀ ਬੱਚਾ ਸੀਰੀਅਸ ਸੀ, ਬੋਲਣ ਦੀ ਹਾਲਤ ਦੇ ਵਿੱਚ ਨਹੀਂ ਸੀ। ਤੇ ਅਖੀਰ ਤੱਕ ਉਹ ਉਹ ਬੱਚਾ ਲੜਾਈ ਲੜਦਾ ਰਿਹਾ ਆਕਸੀਜਨ ਦੇ ਸਿਰ ਤੇ। ਤੇ ਅਖੀਰ ਤੱਕ ਛੇ ਤਰੀਕ ਨੂੰ ਗੁਰਨਾਮ ਸਿੰਘ ਏਐਸਆਈ ਦਰੰਗਲੇ ਤੋਂ ਬਿਆਨ ਲੈਣ ਜਾਂਦਾ ਹੈ, ਦਰਿੰ- ਅਹ ਸੁਰਿੰਦਰ ਸਿੰਘ ਨਾਲ ਸੀਗਾ। ਫਿਰ ਦਸ ਤਰੀਕ ਨੂੰ ਫੇਰ ਜਾਂਦੇ ਨੇ। ਫਿਰ ਸਤਾਰਾਂ ਤਰੀਕ ਨੂੰ ਸਵੇਰੇ ਸਾਢੇ ਸੱਤ ਵਜੇ ਬੱਚੇ ਦੀ ਡੈਥ ਹੋ ਜਾਂਦੀ ਹੈ। ਤੇ ਪੁਲਿਸ ਨੇ ਕਾਰਵਾਈ ਸਤਾਰਾਂ ਤਰੀਕ ਨੂੰ ਐਫ ਆਈ ਆਰ ਕੱਟੀ ਹੈ, ਚਾਰ ਬੱਚਿਆਂ ਦੇ ਨਾਂ ਇਨਵੋਲਵ ਹੋਏ ਨੇ। ਪੁਲਿਸ ਦੇ ਅਨੁਸਾਰ ਦੋ ਬੱਚੇ ਫੜੇ ਗਏ ਨੇ, ਜਿਹਦੇ ਵਿੱਚੋਂ ਇੱਕ ਬੱਚੇ ਦਾ ਭਰਾ ਆ। ਤਿੰਨ ਬੱਚੇ ਸਾਡੇ ਸਾਡੇ ਮੁਤਾਬਕ ਤਿੰਨ ਬੱਚੇ ਦੋਸ਼ੀ ਜਿਹੜੇ ਫਰਾਰ ਨੇ।
ਅੱਜ ਤੁਸੀਂ ਕੀ ਕੀਤਾ?
ਅੱਜ ਅਸੀਂ ਡੀਐਸਪੀ ਸਾਹਿਬ ਨੂੰ ਮਿਲੇ ਆ ਤੇ ਅਸੀਂ ਧਰਨਾ ਬੰਦ ਇਸ ਕਰਕੇ ਲਾਇਆ ਸੀ ਵੀ ਸਾਡੀ ਕਾਰਵਾਈ ਪੂਰੀ ਨਹੀਂ ਹੋ ਰਹੀ, ਸੁਣਵਾਈ ਨਹੀਂ ਹੋ ਰਹੀ, ਇਸ ਕਰਕੇ ਅਸੀਂ ਧਰਨਾ ਲਾਇਆ ਸੀਗਾ ਤੇ ਪੋਸਟਮਾਰਟਮ ਰੋਕਿਆ ਸੀ। ਡੀਐਸਪੀ ਨੇ ਸਾਹਿਬ ਨੇ ਤੇ ਹੋਰ ਪੁਲਿਸ ਸਾਹਿਬਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਕਾਰਵਾਈ ਤਸੱਲੀ ਬਖਸ਼ ਹੋਵੇਗੀ, ਜਿਹੜੇ ਵੀ ਦੋਸ਼ੀ ਹਨ ਉਹ ਬਖਸ਼ੇ ਨਹੀਂ ਜਾਣਗੇ, ਹਰ ਹਾਲਤ ਵਿੱਚ ਕਾਰਵਾਈ ਹੋਵੇਗੀ। ਤੇ ਉਹਨਾਂ ਦੀ ਤਸੱਲੀ ਅਨੁਸਾਰ ਅਸੀਂ ਅਸੀਂ ਵੀ ਸੰਤੁਸ਼ਟ ਹਾਂ ਵੀ ਜੋ ਪੁਲਿਸ ਪ੍ਰਸ਼ਾਸਨ ਕਰੇਗਾ, ਅਸੀਂ ਉਹਨਾਂ ਨਾਲ ਸਹਿਮਤ ਹਾਂ।
ਤੁਸੀਂ ਸੰਸਕਾਰ ਕਰਨ ਜਾ ਰਹੇ ਹੋ?
ਹਾਂਜੀ, ਉਹ ਪਹਿਲਾਂ ਪੋਸਟਮਾਰਟਮ ਕਰਾਂਗੇ, ਉਸ ਤੋਂ ਬਾਅਦ ਫਿਰ ਪਰਿਵਾਰ ਦੀ ਸਹਿਮਤੀ ਨਾਲ ਆਪਾਂ ਸੰਸਕਾਰ ਕਰਾਂਗੇ।
ਉਹਦੇ ਉਹਦੇ ਵਿੱਚ ਅਸੀਂ ਚਾਰ ਅ, ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ ਜੀ। ਉਹਦੇ ਵਿੱਚੋਂ ਇੱਕ ਜਿਹੜਾ ਵਾ ਦੋਸ਼ੀ ਆ, ਉਹਦੀ ਉਹ ਅਰੈਸਟ ਕੀਤਾ।
ਤੇ ਮੁੰਡਾ ਕਿੱਥੋਂ ਦਾ ਜਿਹਦੀ ਡੈਥ ਹੋਈ ਹੈ?
ਉਹ ਹੈਗਾ ਜੀ ਅ, ਪਿੰਡ ਸੰਘੂਰ ਦਾ ਵਾ, ਜਸ਼ਨਪ੍ਰੀਤ ਅ, ਜਸ਼ਨਪ੍ਰੀਤ ਸਿੰਘ।
ਕਿੱਦਾਂ ਮੌਤ ਹੋਈ ਸੀ?
ਨੇ ਕੋਈ ਇਹਨਾਂ ਮੁੰਡਿਆਂ ਦਾ ਕੋਈ ਉਹਦਾ ਝਗੜਾ ਹੋਇਆ ਸੀ, ਜਿੱਥੋਂ ਉਹਨੇ ਇਹਨਾਂ ਤੋਂ ਤੰਗ ਆ ਕੇ ਜਿਹੜੀ ਉਹਨੇ ਕੋਈ ਜ਼ਹਿਰੀਲੀ ਚੀਜ਼ ਖਾਧੀ।
ਹੁਣ ਕਿੰਨੇ ਬੰਦੇ ਰਹਿ ਗਏ ਗ੍ਰਿਫਤਾਰ ਕਰਨ ਵਾਲੇ?
ਤਿੰਨ ਦੋਸ਼ੀ ਜਿਹੜੇ ਆ ਗ੍ਰਿਫਤਾਰ ਕਰਨ ਵਾਲੇ ਬਾਕੀ ਆ, ਉਹ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ।
ਅੱਜ ਪਰਿਵਾਰ ਨੇ ਧਰਨਾ ਲਾਇਆ, ਉਹ ਸੈਟੀਸਫਾਈ ਪਰਿਵਾਰ?
ਬਿਲਕੁਲ ਜੀ। ਉਹਦੇ ਉਹਦੇ ਵਿੱਚ ਅਸੀਂ ਚਾਰ ਅ, ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ ਜੀ। ਉਹਦੇ ਵਿੱਚੋਂ ਇੱਕ ਜਿਹੜਾ ਵਾ ਦੋਸ਼ੀ ਆ, ਉਹਦੀ ਉਹ ਅਰੈਸਟ ਕੀਤਾ।
ਤੇ ਮੁੰਡਾ ਕਿੱਥੋਂ ਦਾ ਜਿਹਦੀ ਡੈਥ ਹੋਈ ਹੈ?
ਉਹ ਹੈਗਾ ਜੀ ਅ, ਪਿੰਡ ਸੰਘੂਰ ਦਾ ਵਾ, ਜਸ਼ਨਪ੍ਰੀਤ ਅ, ਜਸ਼ਨਪ੍ਰੀਤ ਸਿੰਘ।
ਕਿੱਦਾਂ ਮੌਤ ਹੋਈ ਸੀ?
ਨੇ ਕੋਈ ਇਹਨਾਂ ਮੁੰਡਿਆਂ ਦਾ ਕੋਈ ਉਹਦਾ ਝਗੜਾ ਹੋਇਆ ਸੀ, ਜਿੱਥੋਂ ਉਹਨੇ ਇਹਨਾਂ ਤੋਂ ਤੰਗ ਆ ਕੇ ਜਿਹੜੀ ਉਹਨੇ ਕੋਈ ਜ਼ਹਿਰੀਲੀ ਚੀਜ਼ ਖਾਧੀ।
ਹੁਣ ਕਿੰਨੇ ਬੰਦੇ ਰਹਿ ਗਏ ਗ੍ਰਿਫਤਾਰ ਕਰਨ ਵਾਲੇ?
ਤਿੰਨ ਦੋਸ਼ੀ ਜਿਹੜੇ ਆ ਗ੍ਰਿਫਤਾਰ ਕਰਨ ਵਾਲੇ ਬਾਕੀ ਆ, ਉਹ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ।
ਅੱਜ ਪਰਿਵਾਰ ਨੇ ਧਰਨਾ ਲਾਇਆ, ਉਹ ਸੈਟੀਸਫਾਈ ਪਰਿਵਾਰ?
ਬਿਲਕੁਲ ਜੀ।